ਰੈਲੀ ਹੋਈ ਹੈ ਬਠਿੰਡਾ ਦੇ ਵਿੱਚ, ਨਾਲ ਹੀ ਨਵਜੋਤ ਸਿੰਘ ਸਿੱਧੂ ਨੇ ਕਿਹਾ ਪਹਿਲਾਂ ਪਚੱਤਰ ਪੱਚੀ ਹੁੰਦਾ ਸੀ, ਹੁਣ ਅੱਸੀ ਵੀਹ ਹੁੰਦਾ। ਇਹ ਅੱਸੀ ਵੀਹ ਜਿਹੜੀ ਖੇਡ ਹੈ, ਇਹ ਕਾਫੀ ਵਾਰ ਜਿਹੜੀ ਰੈਲੀ 'ਚ ਹੈ ਜਾਂ ਕਿਸੇ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕਰਦੇ ਨੇ, ਅੱਸੀ ਵੀਹ ਦੀ ਖੇਡ ਜਿਹੜੀ ਚੱਲ ਰਹੀ ਹੈ ਨਾ, ਇਹ ਸਾਨੂੰ ਰੋਕਣੀ ਬਹੁਤ ਜ਼ਰੂਰੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਕਿ ਕਾਂਗਰਸ ਪਾਰਟੀ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਕਿ ਨਵਜੋਤ ਸਿੰਘ ਸਿੱਧੂ ਦੀ ਅੱਜ ਕੋਟ ਸ਼ਮੀਰ ਦੇ ਵਿੱਚ ਰੈਲੀ ਨਾ ਹੋਵੇ। ਕਾਂਗਰਸ ਪਾਰਟੀ ਦਾ ਜ਼ੋਰ ਤੋਂ ਇੰਨਾ ਲੱਗਣ ਦੇ ਬਾਵਜੂਦ ਉਹਦੀ ਰੈਲੀ ਹੋਈ। ਰੈਲੀ 'ਚ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੈਗੇ ਨੇ। ਕਾਂਗਰਸ ਨੇ ਇੰਨਾ ਜ਼ੋਰ ਲਾਤਾ, ਲੋਕਾਂ ਨੂੰ ਕਹਿ ਦਿੱਤਾ, ਵਰਕਰਾਂ ਨੂੰ ਕਹਿ ਦਿੱਤਾ, ਸਪੋਰਟਰਾਂ ਨੂੰ ਕਹਿ ਦਿੱਤਾ ਕਿ ਨਵਜੋਤ ਸਿੰਘ ਸਿੱਧੂ ਦੀ ਨਿੱਜੀ ਰੈਲੀ ਆ। ਇਸ ਦੇ ਬਾਵਜੂਦ ਕਾਂਗਰਸ ਪਾਰਟੀ ਦੇ ਵਰਕਰ ਉੱਥੇ ਪਹੁੰਚੇ ਨੇ। ਇਹਦਾ ਮਤਲਬ ਕਾਂਗਰਸ ਪਾਰਟੀ ਦੇ ਪੱਲੇ ਕੀ ਰਹਿ ਗਿਆ? ਖੁਸ਼ਬਾਜ ਸਿੰਘ ਜਟਾਣਾ ਜਿਹੜੇ ਉੱਥੋਂ ਦੇ ਜ਼ਿਲ੍ਹਾ ਪ੍ਰਧਾਨ, ਉਹਦੇ ਪੱਲੇ ਕੀ ਰਹਿ ਗਿਆ? ਜਾਂ ਜਿਨ੍ਹਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਦੇ ਪੱਲੇ ਕੀ ਰਹਿ ਗਿਆ? ਇਹ ਨਵਜੋਤ ਸਿੰਘ ਸਿੱਧੂ ਦੀ ਰੈਲੀ ਦਾ ਸਵਾਲ ਨਹੀਂ ਹੈ ਕਿ ਉਹਦੀ ਰੈਲੀ ਹੈ, ਸਵਾਲ ਹੈ ਕਿ ਕਾਂਗਰਸ ਪਾਰਟੀ ਦਾ ਸੀ। ਨਵਜੋਤ ਸਿੱਧੂ ਨੂੰ ਲੋਕੀ ਪਿਆਰ ਕਰਦੇ ਨੇ, ਇਸ ਕਰਕੇ ਬੁਲਾ ਰਹੇ ਨੇ। ਔਰ ਜਿੱਥੇ ਤੱਕ ਰਹਿ ਗਿਆ ਸਵਾਲ ਕਿ ਪਝੱਤਰ ਪੱਚੀ ਤੇ ਜਾਂ ਹੁਣ ਫਿਰ ਅੱਸੀ ਵੀਹ ਦਾ, ਦੇਖੋ ਇਹ ਬਠਿੰਡੇ ਦੀ ਧਰਤੀ ਸੀ। ਸਭ ਤੋਂ ਪਹਿਲਾਂ ਜਦੋਂ ਨਵਜੋਤ ਸਿੰਘ ਸਿੱਧੂ ਨੇ ਪਝੱਤਰ ਪੱਚੀ ਦੀ ਗੱਲ ਕੀਤੀ ਸੀ, ਰਾਜਾ ਅਮਰਿੰਦਰ ਸਿੰਘ ਵੜਿੰਗ ਵੀਹ ਸੌ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ ਉਹਨੇ ਬਠਿੰਡੇ ਤੋਂ ਲੜੀਆਂ ਸੀ। ਉਦੋਂ ਉਸ ਮੰਚ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬੈਠੇ, ਪ੍ਰਿਯੰਕਾ ਗਾਂਧੀ ਵੀ ਆਈ ਸੀ। ਸਪੈਸ਼ਲ ਪ੍ਰਿਯੰਕਾ ਗਾਂਧੀ ਨਵਜੋਤ ਸਿੰਘ ਸਿੱਧੂ ਨੂੰ ਨਾਲ ਲੈ ਕੇ ਆਈ ਸੀ ਤੇ ਨਵਜੋਤ ਸਿੰਘ ਸਿੱਧੂ ਨੇ ਹੀ ਉਸ ਰੈਲੀ ਦੇ ਵਿੱਚ ਕਿਹਾ ਸੀ ਕਿ ਪਝੱਤਰ ਪੱਚੀ ਚੱਲ ਰਿਹਾ ਹੈਗਾ, ਠੀਕ ਹੈ। ਔਰ ਉਸ ਕਰਕੇ ਇਹ ਉੱਨੀ ਕੇ ਉੱਨੀ ਕੇ ਪੱਚੀ ਹਜ਼ਾਰ ਵੋਟਾਂ ਨਾਲ ਹਾਰਿਆ। ਜੇ ਨਵਜੋਤ ਸਿੰਘ ਸਿੱਧੂ ਨਾ ਗੱਲ ਤੇ ਸ਼ਾਇਦ ਰਾਜਾ ਅਮਰਿੰਦਰ ਸਿੰਘ ਵੜਿੰਗ ਡੇਢ ਲੱਖ ਨਾਲ ਹਾਰਦਾ। ਉਹ ਸਵਾਲ ਸੀ, ਦੋਵੇਂ ਮਿਲੇ ਹੋਏ ਸੀ, ਅੱਜ ਵੀ ਮਿਲੇ ਹੋਏ ਨੇ। ਇਸੇ ਰੌਲਾ ਤੇ ਇਸ ਗੱਲ ਦਾ ਨਾ ਕਿ ਜੇ ਮਾਫੀਆ ਉਸ ਸਮੇਂ ਤੇ ਅੱਜ ਕਿਉਂ ਚੱਲਦਾ ਹੈਗਾ। ਹੁਣ ਅੱਸੀ ਕਿਹਨੂੰ ਜਾ ਰਿਹਾ, ਵੀਹ ਕਿਹਨੂੰ ਜਾ ਰਿਹਾ, ਇਹ ਨਵਜੋਤ ਸਿੰਘ ਸਿੱਧੂ ਨੂੰ ਚੰਗੀ ਤਰ੍ਹਾਂ ਪਤਾ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਕਾਂਗਰਸ ਪੰਜਾਬ ਦੀ ਜਨਤਾ ਨੇ ਕਿਉਂ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੂੰ ਨਕਾਰਿਆ ਕਿ ਆਪਸ ਮਿਲੇ ਹੋਏ ਸੀ। ਹੁਣ ਹੁਣ ਜਿਹੜਾ aam aadmi party ਦੀ ਸਰਕਾਰ, ਇਹ ਵੀਹ ਕਿਹਨੂੰ ਜਾ ਰਿਹਾ, ਅਕਾਲੀਆਂ ਨੂੰ ਜਾ ਰਿਹਾ ਜਾਂ ਕਾਂਗਰਸੀਆਂ ਨੂੰ ਜਾ ਰਿਹਾ, ਜਾਂ ਅੱਸੀ ਕਿਹਨੂੰ ਜਾ ਰਿਹਾ, ਅਕਾਲੀਆਂ ਨੂੰ ਜਾ ਰਿਹਾ, ਕਾਂਗਰਸ? ਇਹ ਸਭ ਤੋਂ ਵੱਡਾ ਸਵਾਲ ਆ।
ਉਹ ਗੱਲ ਕਰਦੇ ਕਰਦੇ ਵਿੱਚ ਕਹਿ ਵੀ ਬੈਠੇ ਕਿ ਵੀ ਭਰਾਵਾ ਹੁਣ ਅੱਸੀ ਵੀਹ ਹੈ, ਤੂੰ ਮੈਨੂੰ ਫੜੀ ਨਾ, ਬਸ ਬਸ ਮੈਨੂੰ ਨਹੀਂ ਕੁਝ ਕਹਿਣਾ ਹੈਗਾ।
ਇਹ ਸਿਰਫ ਅੱਸੀ ਵੀਹ ਵਾਲੇ ਬਹੁਤ ਸਾਰੇ ਜਿਹੜੇ ਸਾਨੂੰ ਕਹਿੰਦੇ ਨਾ ਫੜੋ, ਕਿਉਂਕਿ ਜੇਲ੍ਹ ਦੇ ਵਿੱਚ ਇਹ ਤਾਂ ਨਵਜੋਤ ਸਿੰਘ ਸਿੱਧੂ ਨਵਜੋਤ ਸਿੰਘ ਸਿੱਧੂ ਜੇਲ੍ਹ ਕੱਟ ਸਕਦੇ ਨੇ, ਇੱਕ ਸਾਲ ਦੀ ਜਿਹੜੀ ਮੈਕਸੀਮਮ ਉਹਨੂੰ ਸਜ਼ਾ ਦਿੱਤੀ ਜਾਂਦੀ ਦਿੱਤੀ ਜਾਂਦੀ ਹੈਗੀ ਆ। ਇਹ ਤੇ ਸੁਖਪਾਲ ਸਿੰਘ ਖਹਿਰਾ ਜੇਲ੍ਹ ਕੱਟ ਸਕਦਾ, ਇਹ ਤੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਕੱਟ ਲਈ ਜਿੰਨੇ ਨਾ, ਹਰ ਕੋਈ ਨਹੀਂ ਨਾ ਕੱਟ ਸਕਦਾ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਮਿਲੇ ਹੋਏ ਨੇ, ਬਹੁਤਿਆਂ ਨੂੰ ਡਰ ਲੱਗਾ ਹੋਇਆ ਕਿ ਸਾਡੇ ਪੰਜ ਛੇ ਮਹੀਨੇ ਜੇਲ੍ਹ 'ਚ ਖਰਾਬ ਹੋ ਜਾਣੇ ਹੈਗੇ ਨੇ। ਪਰ ਹੁਣ ਇਹ ਬਹੁਤ ਵੱਡਾ ਜਿਹੜਾ ਬਹੁਤ ਵੱਡਾ ਸਵਾਲ ਇਹ ਆ ਗਿਆ ਇਸ ਮਸਲੇ ਦੇ ਵਿੱਚ ਕਿ ਆਖਰ ਹੋਇਆ ਕੀ ਹੈਗਾ ਕਿ ਹੁਣ ਜੋ ਨਵਜੋਤ ਸਿੰਘ ਸਿੱਧੂ ਨੂੰ ਪਤਾ ਕਿ ਅੱਸੀ ਵੀਹ ਜਿਹੜਾ ਚੱਲ ਰਿਹਾ ਹੈਗਾ ਉਹਦੇ ਨਾਲ ਪਾਰਟੀ ਦਾ ਕਿੰਨਾ ਨੁਕਸਾਨ ਹੋਊਗਾ। ਪਹਿਲਾਂ ਵੀ ਜਿਹੜਾ ਨੁਕਸਾਨ ਇੰਨਾ ਜ਼ਿਆਦਾ ਹੋਇਆ ਨਾ, ਉਹ ਕਰਕੇ ਬੜਾ ਰੌਲਾ ਪਿਆ ਹੈਗਾ ਇਸ ਮਸਲੇ ਦੇ ਵਿੱਚ ਨਾ। ਹੁਣ ਨਵਜੋਤ ਸਿੰਘ ਸਿੱਧੂ ਨੂੰ ਪਤਾ ਕਿ ਚੱਲ ਚੱਲ ਕੀ ਰਿਹਾ ਹੈਗਾ, ਅੱਸੀ ਵੀਹ ਅੱਸੀ ਵੀਹ ਕਿਹਨੂੰ ਮਿਲ ਰਿਹਾ ਕਿ ਨਾ, ਉਹ ਕਰਕੇ। ਪਰ ਇਹ ਜਿਹੜਾ ਨਵਜੋਤ ਸਿੰਘ ਸਿੱਧੂ, ਇਹਦੇ 'ਚ ਇਹ ਇੱਕ ਖਾਸੀਅਤ ਹੈ ਨਾ ਕਿ ਉਹ ਜੋ ਬੋਲਦੇ ਨੇ ਠੋਕ ਕੇ ਬੋਲਦੇ ਨੇ, ਚਾਹੇ ਕਿਸੇ ਦੇ ਗਿੱਟੇ ਵੱਜੇ, ਚਾਹੇ ਕਿਸੇ ਦੇ ਪੈਰਾਂ ਦੇ ਵੱਜੇ, ਚਾਹੇ ਕਿਸੇ ਦੇ ਮੋਰਾਂ ਦੇ ਵੱਜੇ। ਹੁਣ ਇਸ ਮਸਲੇ ਦੇ ਵਿੱਚ ਕਾਂਗਰਸ ਪਾਰਟੀ ਦਾ ਬੜਾ ਜ਼ੋਰ ਲੱਗਾ ਸੀ। ਉਹਨਾਂ ਨੇ ਆਪਣੇ ਵੀ ਠੋਕੇ, ਉਹਨਾਂ ਨੇ ਵਿਰੋਧੀ ਵੀ ਠੋਕੇ, ਉਹਨਾਂ ਨੇ ਕੈਪ ਨੂੰ aam aadmi party ਦੀ ਸਰਕਾਰ ਵੀ ਠੋਕੀ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇੱਕ, ਹਾਲਾਂਕਿ ਉਹਨੇ ਮੁੱਖ ਮੰਤਰੀ ਦਾ ਨਾਮ ਨਹੀਂ ਲਿਆ, ਕਹਿੰਦੇ ਕਿ ਇੱਥੇ ਇੱਕ ਮੁੱਖ ਮੰਤਰੀ ਆਇਆ ਸੀ, ਗੁਟਕਾ ਫੜ ਕੇ ਕਸਮਾਂ ਖਾਂਦਾ ਰਿਹਾ ਤੇ ਪੰਜਾਬ ਬਰਬਾਦ ਹੁੰਦਾ ਰਿਹਾ। ਉਹਨੇ ਉਹ ਵੀ ਗੱਲ ਕੀਤੀ ਹੈਗੀ। ਉਹਨੇ ਆਪਣੇ ਵੀ ਠੋਕੇ, ਪਰਾਏ ਵੀ ਠੋਕੇ, ਬੇਗਾਨੇ ਵੀ ਠੋਕੇ। ਉਹ ਸਭ ਤੋਂ ਵੱਡਾ ਸਵਾਲ ਹੈ। ਲੇਕਿਨ ਉਹ ਫਿਰ ਵੀ ਰੈਲੀ ਕਰ ਗਏ। ਹੁਣ ਉਹਨਾਂ ਦੀ ਰੈਲੀ ਕਿਹੜੀ ਹੈਗੀ? ਹੁਣ ਸਵਾਲ ਰੈਲੀ ਹੈਗੀ, ਦੋ ਰੈਲੀਆਂ ਹੋ ਗਈਆਂ, ਹੁਸ਼ਿਆਰਪੁਰ ਆ, ਉਸ ਤੋਂ ਬਾਅਦ ਕਹਿੰਦੇ ਹੋਰ ਕਿਤੇ ਜ਼ਿਲ੍ਹੇ 'ਚ ਆ। ਹੁਣ ਨਵਜੋਤ ਸਿੰਘ ਸਿੱਧੂ ਆ, ਜਾਂ ਤੇ ਹੁਣ ਇਹ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਕੱਢੂਗੀ ਜਾਂ ਉਹ ਫਿਰ ਉਹ ਆਪਣੀ ਪਾਰਟੀ ਬਣਾਏਗਾ, ਸਵਾਲ ਇਹ ਖੜਾ ਹੋ ਗਿਆ।
ਪਰ ਕਾਂਗਰਸ ਪਾਰਟੀ ਦੀ ਗੱਲ ਕਰੀਏ, ਪਿੱਛੇ ਤੇ raja warring ਦੀ ਫੋਟੋ ਵੀ ਲੱਗੀ ਹੁੰਦੀ ਹੈ ਜਿੱਥੇ ਨਵਜੋਤ ਸਿੰਘ ਸਿੱਧੂ ਰੈਲੀ ਕਰਦੇ ਨੇ, ਤੇ ਨਾਲ ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਇਹ ਨਵਜੋਤ ਸਿੰਘ ਸਿੱਧੂ ਦੀ ਰੈਲੀ, ਉਹ ਕਹਿੰਦੇ ਕਾਂਗਰਸ ਪਾਰਟੀ ਦੀ ਰੈਲੀ ਹੈ, ਵਰਕਰ ਦੇ ਤੌਰ ਤੇ ਤੇ ਵਰਕਰਾਂ ਨੂੰ ਜਿਉਂਦੇ ਰੱਖਣਾ ਹੈਗਾ।
ਦੇਖੋ, ਕਾਂਗਰਸ ਪਾਰਟੀ ਨੂੰ ਵਰਕਰਾਂ ਨੂੰ ਜਿਉਂਦਾ ਰੱਖਣ ਵਾਸਤੇ ਤਾਂ ਤੁਹਾਨੂੰ ਰੈਲੀਆਂ ਕਰਨੀਆਂ ਪੈਣਗੀਆਂ, ਤੁਹਾਨੂੰ ਮੀਟਿੰਗਾਂ ਕਰਨੀਆਂ ਪੈਣਗੀਆਂ, ਤੁਹਾਨੂੰ ਨੁੱਕੜ ਮੀਟਿੰਗਾਂ ਕਰਨੀਆਂ ਪੈਣਗੀਆਂ। ਥੋੜ੍ਹਾ ਕਿ ਰਜਾਈ 'ਚ ਬੈਠ ਕੇ ਟਵੀਟ ਕਰ ਦਿਓ। ਵਰਕਰ ਕਹਿੰਦਾ ਸਾਡੇ ਨਾਲ ਆਓ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੋ, ਸਾਡੀ ਪਿੱਠ ਥਾਪੜੋ, ਅਸੀਂ ਹਨੇਰੀ ਲਿਆ ਦਾਂਗੇ। ਤੇ ਜੇ ਆਪਾਂ ਰਜਾਈ 'ਚ ਬੈਠ ਕੇ, ਜੁੱਲਿਆਂ ਦੇ ਵਿੱਚ ਬੈਠ ਕੇ ਟਵੀਟ ਕਰ ਲਾਂਗੇ ਕਿ ਕੋਈ ਨਹੀਂ ਚੱਕ ਦਾਂਗੇ ਫੱਟੇ, ਇੱਦਾਂ ਥੋੜ੍ਹਾ ਗੱਲ ਬਣਦੀ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਲੋਕੀ ਪਸੰਦ ਕਰ ਰਹੇ ਨੇ। ਹੁਣ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਪਾਰਟੀ ਰੱਖਦੀ ਕਿ ਨਹੀਂ ਰੱਖਦੀ, ਜਾਂ ਕੀ ਉਹ ਪੰਜਾਬ ਦੀ ਜਨਤਾ ਦਾ ਚੈੱਕ ਕਰ ਰਹੇ ਨੇ ਐਨਰਜੀ ਕਿ ਜੇ ਮੈਨੂੰ ਕੱਲ੍ਹ ਨੂੰ ਕੋਈ ਅਜਿਹਾ ਸਟੈਪ ਲੈਣਾ ਪਿਆ ਕਿ ਮੈਂ ਜੇ ਵੱਖਰੀ ਪਾਰਟੀ ਬਣਾਉਣ ਲਈ ਮੈਂ ਮਜਬੂਰ ਕਰ ਦਿੱਤਾ ਗਿਆ, ਮੇਰੇ ਨੂੰ ਲੋਕੀ ਸਾਥ ਦੇਣਗੇ ਨਹੀਂ ਦੇਣਗੇ ਹੈਗੇ। ਇਹ ਇਹ ਸਭ ਤੋਂ ਵੱਡਾ ਸਵਾਲ। ਦੂਜਾ ਇਹ ਮਸਲਾ ਆ ਗਿਆ ਕਿ ਉੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਫੋਟੋ ਵੀ ਹੁੰਦੀ ਹੈ, ਉੱਥੇ ਰਾਹੁਲ ਗਾਂਧੀ ਵੀ ਹੁੰਦੀ ਹੈ, ਉੱਥੇ ਮੱਲਿਕਾਰਜੁਨ ਖੜਗੇ ਦੀ ਵੀ, ਕਿਉਂਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਸੂਬਾ ਪ੍ਰਧਾਨ। ਹੁਣ ਹੋਰ ਕਿਸੇ ਨੂੰ ਕੋਈ ਨਹੀਂ ਬੁਲਾ ਰਿਹਾ, ਜਿਹੜੇ ਕਾਂਗਰਸ ਪਾਰਟੀ ਦੇ ਹੋਰ ਲੀਡਰ ਆ ਉਹ ਉਹਨਾਂ ਦੀ ਕਮਜ਼ੋਰੀ ਹੋ ਸਕਦੀ ਆ। ਤੇ ਜੇ ਸਿੱਧੂ ਨੂੰ ਕੋਈ ਬੁਲਾ ਰਿਹਾ, ਇਹਦਾ ਮਤਲਬ ਹੈ ਕਿ ਸਿੱਧੂ ਕਾਮਯਾਬ ਆ।